ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਸਵੇਰ ਦਾ ਟਾਈਮ ਹੋ ਗਿਆ ਤੇ ਹੁਣ ਆਪਾਂ ਕਰ ਲਈ ਜਾਣ ਦੀ ਤਿਆਰੀ ਤੇ ਮੈਂ ਤਿਆਰ ਹੋ ਗਈ ਹਾਂ, ਹੁਣ ਜਾ ਰਹੀ ਸੀਗੀ ਬੱਸ 'ਤੇ ਚੜ੍ਹਨ ਵਾਸਤੇ। ਤੇ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ। ਜਿੰਨਾ ਟਾਈਮ ਬਿਤਾ ਲਿਆ ਵਧੀਆ। ਠੀਕ ਹੈ ਜੀ, ਮਿਲਾਂਗੇ ਥੋੜ੍ਹਾ ਬਾਅਦ 'ਚ।
ਲਓ ਜੀ, ਬੱਸ ਸਟੈਂਡ ਪਹੁੰਚਦੇ ਹੀ ਮੈਨੂੰ ਪੰਜ ਮਿੰਟ ਦੀ ਵੇਟ ਕਰਨੀ ਪਈ ਔਰ ਬੱਸ ਮੈਨੂੰ ਮਿਲ ਗਈ। ਅਤੇ ਬੱਸ ਦੇ ਵਿੱਚ ਜ਼ਿਆਦਾ ਰਸ਼ ਵੀ ਹੈ ਨਹੀਂ ਸੀ, ਕਿਉਂਕਿ ਸਵੇਰ ਸਵੇਰ ਦੇ ਟਾਈਮ ਵਿੱਚ ਜਾਂ ਤਾਂ ਜੋਬ ਵਾਲੇ ਜਾਂਦੇ ਆ ਜਾਂ ਜੇ ਕੋਈ ਕਾਲਜ ਵਾਲੇ ਸਟੂਡੈਂਟ ਹੁੰਦੇ ਉਹ ਹੀ ਹੁੰਦੇ ਆ, ਅਤੇ ਇਸ ਕਰਕੇ ਸਵੇਰੇ ਸਵੇਰੇ ਜ਼ਿਆਦਾ ਰਸ਼ ਨਹੀਂ ਹੁੰਦਾ। ਅਤੇ ਇੱਥੇ ਨੈਕਸਟ ਜਿਹੜਾ ਬੱਸ ਸਟੈਂਡ ਸੀਗਾ, ਉੱਥੇ ਬੱਸ ਰੁਕੀ ਸੀਗੀ, ਪੰਜ ਕੁ ਮਿੰਟ ਵਾਸਤੇ ਵੇਟ ਕਰ ਰਹੀ ਸੀ ਸਵਾਰੀਆਂ ਦੀ।
अब मैं बैठा थारा के क्या है कि सरस्वती नदी संभावना है कौन नहीं नदी पानी वालो तो अब आने वालो टाइम हिस्सो आओगे कि आने वाली लड़ाई पानी की इसी हकीकत है। सत्रह साल के बाद में।
ਬਸ ਹਰ ਜਗ੍ਹਾ ਪਾਣੀ ਦੀ ਡਿਸਕਸ਼ਨ ਚੱਲ ਰਹੀ ਹੈ, ਪਾਣੀ ਦੀ ਪ੍ਰੋਬਲਮ। ਅਤੇ ਮੈਨੂੰ ਵੀ ਉਹਨਾਂ ਦੀ ਗੱਲਾਂ 'ਤੇ ਸੁਣ ਕੇ ਹਾਸਾ ਆ ਰਿਹਾ ਸੀਗਾ, ਕਿਉਂਕਿ ਘਰੇ ਵੀ ਬਸ ਇਹ ਪਾਣੀ ਦੀ ਪ੍ਰੋਬਲਮ ਸੀਗੀ ਜਿਵੇਂ ਹੁਣ ਚੱਲ ਰਹੀ ਸੀਗੀ, ਹੈ ਨਾ। ਚਲੋ ਹੁਣ ਤਾਂ ਘੱਟ ਹੋ ਗਈ। ਅਤੇ ਮੈਨੂੰ ਤਾਂ ਮੈਂ ਕਿਹਾ ਬਾਹਰ ਵੀ ਬੱਸਾਂ ਦੇ ਵਿੱਚ ਵੀ ਪਾਣੀ ਦੀ ਡਿਸਕਸ਼ਨ ਚੱਲ ਰਹੀ ਹੈ ਔਰ ਕੁਛ ਹੱਦ ਤੱਕ ਤਾਂ ਉਹਨਾਂ ਦੀ ਗੱਲ ਸਹੀ ਵੀ ਹੈ ਕਿ ਹੁਣ ਜਿਵੇਂ ਪਾਣੀ ਹੈ ਬਹੁਤ ਥੱਲੇ ਜਾ ਰਿਹਾ ਆ ਅਤੇ ਪਾਣੀ ਘੱਟ ਵੀ ਬਹੁਤ ਰਿਹਾ ਆ, ਅਤੇ ਆਉਣ ਵਾਲੇ ਟਾਈਮ ਦੇ ਵਿੱਚ ਤਾਂ ਬਹੁਤ ਰੁੱਖਾ ਹੋ ਜਾਣਾ ਆ ਸਮਾਂ ਜਿਹੜਾ ਆ, ਪਾਣੀ ਬਹੁਤ ਘੱਟ ਹੋ ਜਾਣਾ ਆ। ਅਤੇ ਜਿਵੇਂ ਹੁਣ ਵੀ ਆਪਾਂ ਵੀ ਪਾਣੀ ਨੂੰ ਤਰਸਦੇ ਰਹਿੰਦੇ, ਗਰਮੀ ਹਜੇ ਸ਼ੁਰੂ ਹੋ ਜਾਂਦੀ ਆ ਉਦੋਂ ਹੀ ਪਾਣੀ ਘਟਣਾ ਸ਼ੁਰੂ ਹੋ ਜਾਂਦਾ ਆ, ਅਤੇ ਗਰਮੀ ਦੇ ਵਿੱਚ ਤਾਂ ਵੈਸੇ ਪਾਣੀ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਲਓ ਜੀ, ਘਰੇ ਪਹੁੰਚਣ ਤੋਂ ਬਾਅਦ ਮੈਂ ਅੱਜ ਜਿਵੇਂ ਤੋਂ ਫੁਲਕਾ ਨਹੀਂ ਖਾ ਕੇ ਆਈ ਸੀਗੀ, ਸਵੇਰੇ ਸਵੇਰੇ ਜੀਅ ਵੀ ਨਹੀਂ ਕਰਦਾ ਗਾ, ਅਤੇ ਇਸ ਕਰਕੇ ਘਰੇ ਆ ਕੇ ਵੀ ਨਹੀਂ ਮੈਂ ਖਾਧਾ ਫੁਲਕਾ, ਕਿਉਂਕਿ ਮੰਮੀ ਨੇ ਬਣਾਈ ਹੋਈ ਸੀ ਖੀਰ ਅਤੇ ਇਸ ਕਰਕੇ ਮੈਂ ਖੀਰ ਖਾ ਲਈ। ਅਤੇ ਉਸ ਤੋਂ ਬਾਅਦ ਮੈਂ ਕੀਤਾ ਰੈਸਟ, ਕਿਉਂਕਿ ਸਫ਼ਰ ਦੇ ਵਿੱਚ ਥਕਾਵਟ ਜਿਹੀ ਕਾਫੀ ਹੋ ਗਈ। ਬਸ ਐਵੇਂ ਨਾ ਸਫ਼ਰ ਦੇ ਵਿੱਚ ਵੀ ਅੱਖਾਂ ਜਿਹੀਆਂ ਮੀਟਣ ਲੱਗ ਜਾਂਦੀਆਂ, ਚਾਹੇ ਨੀਂਦ ਆਵੇ ਨਾ ਆਵੇ। ਇਸ ਕਰਕੇ ਮੈਂ ਰੈਸਟ ਕਰ ਲਿਆ ਥੋੜ੍ਹੇ ਟਾਈਮ ਲਈ, ਮੈਨੂੰ ਨੀਂਦ ਵੀ ਆ ਗਈ। ਅਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਵੀ ਹੌਲੀ ਹੌਲੀ ਆਪਣਾ ਰੂਟੀਨ ਜਿਹੜਾ ਆ ਸਟਾਰਟ ਕਰੀਏ, ਕਿਉਂਕਿ ਦੋ ਦਿਨ ਵੀ ਕਿਤੇ ਆਪਾਂ ਚੱਲ ਜਾਈਏ ਤਾਂ ਆਪਣਾ ਰੂਟੀਨ ਜਿਹੜਾ ਅਪਸੈਟ ਜਿਹਾ ਹੋ ਜਾਂਦਾ ਨਾ। ਅਤੇ ਇਸ ਕਰਕੇ ਮੈਂ ਫਿਰ ਮੰਮੀ ਨੇ ਜਿਹੜੇ ਕੱਪੜੇ ਧੋਤੇ ਸੀਗੇ, ਮੈਂ ਕਿਹਾ ਚਲੋ ਇਹਨਾਂ ਨੂੰ ਸੰਭਾਲਦਾ ਹੁਣ, ਅਤੇ ਜਿਹੜੇ ਪ੍ਰੈਸ ਕਰਨ ਵਾਲੇ ਸੀ ਉਹ 'ਤੇ ਮੈਂ ਕਿਹਾ ਤੈਅ ਲਾ ਦਿੰਦੀ, ਕਿਉਂਕਿ ਅੱਜ ਮੇਰਾ ਮਨ ਜਿਹਾ ਹੈ ਨਹੀਂ ਸੀਗਾ ਪ੍ਰੈਸ ਕਰਨ ਦਾ। ਟਾਈਮ ਤਾਂ ਮੇਰੇ ਕੋਲ ਸੀਗਾ, ਪਰ ਅੱਜ ਜਿਵੇਂ ਮੇਰਾ ਰੂਟੀਨ ਜਿਹੜਾ ਉਹ ਸੈੱਟ ਜਿਹਾ ਨਹੀਂ ਹੋ ਰਿਹਾ ਸੀਗਾ ਇੱਕ ਵਾਰੀ, ਇਸ ਕਰਕੇ ਮੈਂ ਕਿਹਾ ਤੈਅ ਲਾ ਕੇ ਰੱਖ ਦਿੰਦੀ ਹਾਂ। ਜੇ ਜ਼ਿਆਦਾ ਵੀ ਨਹੀਂ ਵਰਕ ਕਰਦੀ ਫਿਰ ਥਕਾਵਟ ਜਿਹੀ ਹੋ ਜਾਣੀ ਆ। ਬਾਕੀ ਜਿਹੜੇ ਟੰਗਣ ਵਾਲੇ ਸੀ ਉਹ ਟੰਗ ਤੇ, ਸੰਭਾਲਣ ਵਾਲੇ ਸੀਗੇ ਉਹ ਸੰਭਾਲ ਤੇ।
ਅਤੇ ਬਸ ਫਿਰ ਮੈਂ ਉਸ ਤੋਂ ਬਾਅਦ ਕਿਚਨ ਦੇ ਕੰਮ ਕਰ ਲੈਂਦੀ ਹਾਂ, ਜਿਹੜੇ ਉਹ ਵੀ ਮੇਨ ਮੇਨ ਕੰਮ ਕਰ ਲੈਂਦੀ ਹਾਂ। ਮੈਂ ਕਿਹਾ ਹੌਲੀ ਹੌਲੀ ਸਾਰਾ ਹੁਣ ਸਟੈਪ ਬਾਏ ਸਟੈਪ ਕਰੂੰਗੀ, ਕਿਉਂਕਿ ਹੁਣ ਪਾਣੀ ਵੀ ਆ ਗਿਆ ਅਤੇ ਹੁਣ ਸਫਾਈਆਂ ਵੀ ਸ਼ੁਰੂ ਕਰ ਲੂੰਗੀ ਹੌਲੀ ਹੌਲੀ। ਹਾਲਾਂਕਿ ਹੁਣ ਗਰਮੀ ਬਹੁਤ ਹੈ। ਅੱਜ ਜਿਵੇਂ ਮੈਂ ਆਈ ਤਾਂ ਬਾਹਰ ਤਾਂ ਘਰੇ ਤਾਂ ਪਤਾ ਜਿਹਾ ਨਹੀਂ ਲੱਗਦਾ, ਅਤੇ ਜਦੋਂ ਬਾਹਰ ਨਿਕਲਦੇ ਹਾਂ ਬੜੀ ਲੋ ਅਤੇ ਗਰਮੀ ਜਿਹੀ ਲੱਗਦੀ ਆ। ਅਤੇ ਹਜੇ ਤਾਂ ਜਿਵੇਂ ਮਈ ਦੀ ਸਟਾਰਟਿੰਗ ਹੈ, ਹੈ ਨਾ, ਅਤੇ ਬਾਅਦ 'ਚ ਤਾਂ ਫਿਰ ਬਹੁਤ ਜ਼ਿਆਦਾ ਗਰਮੀ ਹੋ ਜਾਣੀ ਹੈ। ਚਲੋ ਇੰਨਾ ਵੀ ਹੁਣ ਬੱਚਿਆਂ ਨੂੰ ਵੀ ਛੁੱਟੀਆਂ ਹੋ ਜਾਣੀਆਂ ਥੋੜ੍ਹੇ ਦਿਨਾਂ 'ਤੇ।
ਲਓ ਜੀ, ਹੁਣ ਆਪਾਂ ਦੇਖਦੇ ਹਾਂ ਗਾਰਡਨ ਇੱਧਰ, ਤੇ ਲੈਣੀ ਸੀ ਸਬਜ਼ੀ। ਕੱਦੂ ਤਿਆਰ ਹੋ ਗਿਆ, ਕੱਦੂ ਤੋੜਦੇ ਹਾਂ। ਤੇ ਇੱਧਰ ਭਿੰਡੀਆਂ ਦੇ ਬੂਟੇ ਵੀ ਥੋੜ੍ਹੇ ਥੋੜ੍ਹੇ ਵੱਧ ਗਏ। ਦੋ ਕੱਦੂ ਬਣੇ ਹੋਏ ਇੱਕ ਵਾਰ ਸੀ, ਇੱਕ ਉਸ ਸਾਈਡ ਤੇ, ਉਹ ਵੀ ਤੋੜਦੇ ਹਾਂ। ਦੋਵਾਂ ਦੀ ਵੇਲ ਨੂੰ ਚੰਗੀ ਤਰ੍ਹਾਂ ਧੂਣੀ ਧਾਣੀ ਦਿੱਤੀ ਤੇ ਵਧੀਆ ਹੋ ਗਈ ਆ, ਕੱਦੂ ਲੱਗਣੇ ਸ਼ੁਰੂ ਹੋ ਗਏ ਆ। ਤੇ ਹੁਣ ਜਿਹੜੀਆਂ ਹਾਤੇ 'ਚ ਆ ਵੇਲ ਤੇ ਉਹਨਾਂ ਦੀ ਵੀ ਚੰਗੀ ਤਰ੍ਹਾਂ ਕੇਅਰ ਕਰਾਂਗੇ, ਤੇ ਗਰਮੀ ਦੀ ਵੀ ਸਬਜ਼ੀ ਜਿਹੜੀ ਮਿਲਣ ਲੱਗ ਜਵੇ। ਤੋੜਦੀ ਹਾਂ ਕੱਦੂ ਇੱਥੋਂ, ਬਣਾਉਂਦੇ ਹਾਂ ਤਾਜ਼ੀ ਤਾਜ਼ੀ ਕੱਦੂ ਦੀ ਸਬਜ਼ੀ। ਹੁਣ ਹੋ ਗਿਆ ਟਿਊਸ਼ਨ ਦਾ ਟਾਈਮ, ਬੱਚੇ ਆ ਗਏ ਆ। ਇੱਧਰ ਇਹ ਬਣ ਕੇ ਆਈ ਹੈ ਬਿੱਲੀ, ਅੱਜ ਬਿੱਲੀ ਬਣ ਕੇ ਆਈ ਹੈ। तू क्या बन के आई है? तू भी बिल्ली की तरह ऐसे ऐसे जुल्फे है ना आगे आगे। ਚਲੋ ਜੀ, ਪੜ੍ਹ ਰਹੇ ਬੱਚੇ। ਬਸ ਹੁਣ ਬੱਚੇ ਥੋੜੇ ਦਿਨਾਂ ਬਾਅਦ ਮਸਤੀ ਕਰਨ ਲੱਗ ਜਾਣਗੇ, ਛੁੱਟੀਆਂ ਹੋ ਜਾਣਗੀਆਂ ਬੱਚਿਆਂ ਨੂੰ, ਹੈ ਨਾ?
Yes, ma'am.
करोगे मस्ती?
Yes, ma'am.
मस्ती है, गर्मी में बाहर भी नहीं निकल सकते, धूप ज़्यादा होती है।
Yes.
घर वाले कहेंगे चलो अंदर चलो, है ना? हाँ, ऐसे कहते हैं। चलो जी, ट्यूशन टाइम हो गया ख़त्म, बच्चे जा रहे हैं, सारे कर रहे हैं बाय बाय बाय। ਜੀ ਇੱਧਰ ਸ਼ਾਮ ਦਾ ਟਾਈਮ ਹੋ ਗਿਆ, ਹੁਣ ਕੱਢਦੇ ਧਾਰ। ਕਿ ਚਿੱਚੜ ਦੇਖ ਰਹੇ, ਮੌਸਮ ਜਿਹਾ ਹੋ ਗਿਆ ਨਾ ਹੁਣ ਕੁਛ ਇਹਨਾਂ ਦਾ। ਤੂੜੀ ਕੁਛ ਜੇ ਬਾਹਰ ਹੀ ਪਈ ਆ। ਦੋ ਸਫ਼ਰ ਕਰਕੇ ਆਉਂਦੇ ਹਾਂ, ਬੜੀ ਥਕਾਵਟ ਜਿਹੀ ਹੋ ਜਾਂਦੀ ਆ। ਬਸ ਅੱਜ ਐਵੇਂ ਲੱਗ ਰਿਹਾ ਥੋੜ੍ਹਾ ਜਿਹਾ, ਥਕਾਵਟ ਜਿਹੀ ਬੜੀ ਲੱਗ ਰਹੀ ਆ। ਸਵੇਰ ਤਾਂ ਹੀ ਹੋ ਜੂਗੀ ਸਹੀ, ਫਿਰ ਲੱਗਾਂਗੇ ਸਫਾਈ ਕਰਨ ਵਾਸਤੇ। ਤੇ ਇੱਧਰ ਇਹ ਵਾਲੇ ਪਲਾਂਟ ਹੁਣ ਐ ਵੀ ਥੋੜ੍ਹਾ ਜਿਹਾ ਪਾਣੀ ਮਿਲ ਗਿਆ, ਪਾਣੀ ਆ ਗਿਆ। ਤੇ ਪਲਾਂਟ ਇੱਧਰ ਅੰਬੀ ਛੋਟੀ ਜਿਹੀ ਅੰਬੀ ਲੱਗੀ ਹੈ, ਛੋਟੀ ਜਿਹੀ, ਦੋ ਦੋ ਲੱਗ ਗਈਆਂ ਇੱਧਰ ਪੈਕ, ਛੋਟੀ ਛੋਟੀਆਂ ਦੋ ਅੰਬੀਆਂ ਲੱਗ ਗਈਆਂ।
ਇੱਧਰ ਇੱਧਰੋਂ ਦੇਖ ਰਹੀ ਰਹੀ, ਇੱਧਰੋਂ ਦੇਖ ਰਹੀ ਹੈ। ਇਹ ਲੱਗ ਗਈਆਂ ਦੋ ਛੋਟੀਆਂ ਛੋਟੀਆਂ ਅੰਬੀਆਂ ਇਸ ਨੂੰ।
ਤੇ ਜੀ ਧਾਰ ਕੱਢਣ ਤੋਂ ਬਾਅਦ ਮੈਂ ਦੁੱਧ ਗਰਮ ਰੱਖਤਾ ਸਿਲੰਡਰ 'ਤੇ, ਕਿਉਂਕਿ ਅਸੀਂ ਸਵੇਰੇ ਸ਼ਾਮ ਦੁੱਧ ਕਾੜ ਕੇ ਹੀ ਰੱਖਦੇ ਹੁੰਦੇ ਹਾਂ, ਫਿਰ ਮਲਾਈ ਲਾਹ ਲੈਂਦੇ ਹਾਂ। ਵੈਸੇ ਵੀ ਜਿਹੜਾ ਆਪਾਂ ਰਾਤ ਨੂੰ ਪੀਣਾ ਹੁੰਦਾ ਆ ਅਤੇ ਉਹ ਮਲਾਈ ਲਾਹ ਕੇ ਪੀਵੇ ਤਾਂ ਜ਼ਿਆਦਾ ਵਧੀਆ ਰਹਿੰਦਾ, ਵੀ ਫੈਟ ਨਹੀਂ ਰਹਿੰਦੀ ਉਸ ਵਾਸਤੇ। ਅਤੇ ਇਸ ਕਰਕੇ ਆਪਣੀ ਹੈਬਿਟ ਬਣੀ ਹੋਈ ਆ ਵੀ ਆਪਾਂ ਦੁੱਧ ਕਾੜ ਕੇ ਠੰਡਾ ਕਰਕੇ ਫਿਰ ਫਰਿੱਜ 'ਚ ਰੱਖ ਦਈਦਾ ਅਤੇ ਉਸ ਤੋਂ ਬਾਅਦ ਉਸ 'ਤੇ ਮਲਾਈ ਕਾਫੀ ਆ ਜਾਂਦੀ ਹੈ ਅਤੇ ਉਹ ਲਾਹ ਲਈਦੀ ਹੈ ਅਤੇ ਫਿਰ ਜਦੋਂ ਰਿੜਕੀਦਾ ਤਾਂ ਉਸ ਵਿੱਚ ਪਾ ਲਈਦੀ ਹੈ। ਅਤੇ ਮੈਂ ਬਣਾ ਰਹੀ ਹਾਂ ਮੈਂਗੋ ਸ਼ੇਕ। ਮੇਰੇ ਤੋਂ ਬਾਅਦ ਡਿਊਟੀ ਸੀਗੀ ਮਨਵੀਰ ਦੀ। ਹੁਣ ਮਨਵੀਰ ਨੂੰ ਮੈਂ ਸਾਰਾ ਦੱਸ ਦਿੱਤਾ ਸੀ ਵੀ ਇੰਨੀ ਖੰਡ ਪਾਉਣੀ ਹੈ, ਇੰਨਾ ਦੁੱਧ ਪਾਉਣਾ ਆ ਅਤੇ ਇੰਨਾ ਅੰਬ ਪਾਉਣਾ ਆ, ਕਿਉਂਕਿ ਇਸ ਨਾਲ ਥੋੜ੍ਹਾ ਜਿਹਾ ਬੱਚੇ ਨੂੰ ਵੀ ਬਣਾਉਣ ਦਾ ਜਿਹੜਾ ਤਰੀਕਾ ਜਿਹਾ ਆ ਜਾਂਦਾ ਆ। ਇਸ ਕਰਕੇ ਮੇਰੇ ਤੋਂ ਬਾਅਦ ਜਿਹੜਾ ਮੈਂਗੋ ਸ਼ੇਕ ਬਣਾਉਣ ਦੀ ਮਨਵੀਰ ਦੀ ਡਿਊਟੀ ਲੱਗੀ ਹੋਈ ਸੀ ਅਤੇ ਅੱਜ ਜਿਵੇਂ ਮੈਂ ਆ ਗਈ ਹਾਂ ਅਤੇ ਅੱਜ ਫਿਰ ਮੇਰੀ ਵਾਪਸ ਡਿਊਟੀ ਮੈਂ ਆਪ ਸੰਭਾਲ ਲਈ ਆ, ਕਿਉਂਕਿ ਬੱਚਿਆਂ ਨੂੰ ਫਿਰ ਐਂ ਹੁੰਦਾ ਨਾ ਵੀ ਆਪੇ ਕਰ ਲੈਣਗੇ। ਆਪਾਂ ਨੂੰ ਵੀ ਐਂ ਹੁੰਦਾ ਹੀ ਹੈ ਕਈ ਵਾਰੀ ਆਪਾਂ ਮਤਲਬ ਜਦੋਂ ਘਰੇ ਹੋਰ ਕੋਈ ਹੈਲਪ ਕਰਨ ਵਾਲਾ ਹੋਵੇ ਤਾਂ ਆਪਾਂ ਕਹਿ ਹੀ ਦਿੰਦੇ ਵੀ ਚੱਲ ਵੀ ਉਹ ਕਰ ਲੈਣਗੇ ਵਾਲਾ ਕੰਮ, ਅਤੇ ਇੱਦਾਂ ਹੀ ਫਿਰ ਬੱਚਿਆਂ ਨੂੰ ਵੀ ਹੋ ਜਾਂਦਾ ਆ। ਅਤੇ ਲਓ ਜੀ, ਇੱਥੇ ਮੈਂ ਹੁਣ ਅੱਧਾ ਅੰਬ ਹੀ ਪਾਉਂਦੇ ਹੁੰਦੇ ਹਾਂ, ਕਿਉਂਕਿ ਮੈਂ ਪੀਂਦੀ ਨਹੀਂ ਮੈਂਗੋ ਸ਼ੇਕ, ਬਸ ਚਾਰ ਜਣਿਆਂ ਦਾ ਬਣਾਉਣਾ ਹੁੰਦਾ ਅਤੇ ਅੰਬ ਵੀ ਵੱਡੇ ਆ, ਇਸ ਕਰਕੇ ਬਸ ਅੱਧਾ ਅੰਬ ਪਾ ਲਈਦੇ, ਦੋ ਦਿਨਾਂ 'ਚ ਇੱਕ ਅੰਬ ਦਾ ਬਣਾ ਲਈਦਾ ਆ ਅਤੇ ਵਧੀਆ ਹੋ ਜਾਂਦਾ, ਕਿਉਂਕਿ ਰਾਤ ਦਾ ਟਾਈਮ ਫਿਰ ਜ਼ਿਆਦਾ ਸੰਘਣਾ ਵੀ ਨਹੀਂ ਪੀਣਾ ਚਾਹੀਦਾ ਨਾ।
ਲਓ ਜੀ, ਹੁਣ ਤਿਆਰੀ ਹੋ ਰਹੀ ਆ ਫੁਲਕਾ ਬਣਾਉਣ ਦੀ ਤੇ ਵਲੌਗ ਦਾ ਆਪਾਂ ਕਰ ਰਹੇ ਹਾਂ ਐਂਡ। ਵੀਡੀਓ ਵਧੀਆ ਲੱਗੀ ਹੋਵੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।